ਇੱਕ ਵਾਰ ਫਿਰ ਤੋਂ ਕੰਗਣਾ ਰਨੌਤ ਵੱਲੋਂ ਵੱਡਾ ਜ਼ਹਿਰ ਆ ਜਿਹੜਾ ਪੰਜਾਬ ਪ੍ਰਤੀ ਉਗਲਿਆ ਗਿਆ, ਕਿਵੇਂ ਦੇਖਦੇ ਹੋ?
ਤੇ ਇਹਦਾ ਸਿੱਧਾ ਜਿਹਾ ਮਤਲਬ ਹੈਗਾ ਵੀ ਜਦੋਂ ਇਹੋ ਜਿਹੇ ਬਿਆਨ ਬਾਰ-ਬਾਰ ਦਿੱਤੇ ਜਾਂਦੇ ਆ, ਇਹਨੂੰ ਸਿੱਧੀ ਸ਼ਹਿ ਜਿਹੜੀ ਹੈਗੀ ਇਹਨਾਂ ਦੀ ਕੇਂਦਰੀ ਲੀਡਰਸ਼ਿਪ ਦੀ ਹੈਗੀ ਹੈ।
ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਆਜ਼ਾਦੀ ਦੇ ਲਈ ਦਿੱਤੀਆਂ ਜਾਂ ਜੋ ਵੀ ਯੋਗਦਾਨ ਹੁੰਦਾ ਉਸ ਵਿੱਚ ਪੰਜਾਬੀ ਪਹਿਲ ਦੇ ਆਧਾਰ ਤੇ ਖੜਦੇ ਆ, ਫਿਰ ਵੀ ਜਿਹੜਾ ਮੌਕੇ ਦੀਆਂ ਸਰਕਾਰਾਂ ਵੱਲੋਂ ਟਾਰਗੇਟ ਕੀਤਾ ਜਾ ਰਿਹਾ। ਉੱਥੇ ਜੇਕਰ ਦੇਖਿਆ ਜਾਵੇ ਕਿ ਕੰਗਣਾ ਰਨੌਤ ਇੱਕ ਕੋਈ ਆਮ ਲੀਡਰ ਨਹੀਂ ਰਹੇ ਜਾਂ ਆਮ ਬੁਲਾਰੇ ਨਹੀਂ ਰਹੇ, ਐਮਪੀ ਨੇ, ਆਖਰਕਾਰ ਉਹਨਾਂ ਤੇ ਰੋਕ ਕਿਉਂ ਨਹੀਂ ਲਗਾਈ ਜਾ ਰਹੀ, ਉਹਨਾਂ ਤੇ ਕਿਉਂ ਨਹੀਂ ਅਜਿਹੀ ਐਕਸ਼ਨ ਹੋ ਰਿਹਾ ਹੈ?
ਕਿ ਇਹ ਬਿਆਨ BJP ਦੀ ਕੇਂਦਰੀ ਲੀਡਰਸ਼ਿਪ ਦੇ ਇਸ਼ਾਰੇ ਤੇ ਦਿੱਤੇ ਜਾ ਰਹੇ ਆ ਔਰ BJP ਦੀ ਕੇਂਦਰੀ ਲੀਡਰਸ਼ਿਪ ਹਮੇਸ਼ਾ ਤੋਂ ਪੰਜਾਬ ਦੇ ਜਿਹੜਾ ਖਿਲਾਫ ਖੜੀ ਹੈ।
27 ਵਿੱਚ ਕਹਿੰਦੇ ਪੰਜਾਬ ਤੇ ਅਸੀਂ ਸਰਕਾਰ ਤੱਕ ਬਣਾਉਣੀ ਆ, ਉਹੀ ਪੰਜਾਬ ਜਿਸ ਨੂੰ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ, ਤਾਂ ਇਹ ਦੋਹਰਾ ਮਾਪਦੰਡ ਕਿਉਂ ਦੁਹਰਾਇਆ ਜਾ ਰਿਹਾ ਹੈ? ਕੰਗਣਾ ਰਨੌਤ ਦੀ ਫਿਲਮ ਜਿੱਥੇ ਐਮਰਜੈਂਸੀ ਪਹਿਲਾਂ ਹੀ ਵਿਵਾਦਾਂ 'ਚ ਘਿਰੀ ਹੋਈ ਆ, ਤਾਂ ਉੱਥੇ ਹੀ ਕੰਗਣਾ ਰਨੌਤ ਨੇ ਇੱਕ ਹੋਰ ਵਿਵਾਦਿਤ ਬਿਆਨ ਦਿੱਤਾ ਹੈ ਜਿਸ ਤੇ ਸਿਆਸਤ ਗਰਮਾ ਚੁੱਕੀ ਹੈ। ਤਾਂ ਆਮ ਆਦਮੀ ਪਾਰਟੀ ਦੇ ਮੁੱਖ ਬੁਲਾਰੇ ਨੇ ਨੀਲ ਗਰਗ, ਉਹ ਕੀ ਕਹਿੰਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗਰਗ ਸਾਹਿਬ, ਇੱਕ ਵਾਰ ਫਿਰ ਤੋਂ ਕੰਗਣਾ ਰਨੌਤ ਵੱਲੋਂ ਵੱਡਾ ਜ਼ਹਿਰ ਆ ਜਿਹੜਾ ਪੰਜਾਬ ਪ੍ਰਤੀ ਉਗਲਿਆ ਗਿਆ, ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਕੰਗਣਾ ਰਨੌਤ ਨੇ ਇਹ ਕੋਈ ਬਿਆਨ ਪਹਿਲੀ ਵਾਰੀ ਨਹੀਂ ਦਿੱਤਾ, ਨਾ ਹੀ ਕੋਈ ਕੰਗਣਾ ਰਨੌਤ ਜਿਹੜੀ ਹੈ BJP ਦੀ ਕੋਈ ਆਮ ਵਰਕਰ ਹੈਗੀ ਹੈ। ਉਹ ਹਿਮਾਚਲ ਤੋਂ ਚੁਣੀ ਹੋਈ ਐਮਪੀ ਹੈ ਤੇ ਕੇਂਦਰੀ ਲੀਡਰਸ਼ਿਪ ਦੇ ਵਿੱਚ ਚੰਗੀ ਜਿਹੜੀ ਉਹ ਪੈਂਠ ਰੱਖਦੀ ਹੈ। ਤੇ ਇਹਦਾ ਸਿੱਧਾ ਜਿਹਾ ਮਤਲਬ ਹੈਗਾ ਵੀ ਜਦੋਂ ਇਹੋ ਜਿਹੇ ਬਿਆਨ ਬਾਰ-ਬਾਰ ਦਿੱਤੇ ਜਾਂਦੇ ਆ, ਇਹਨੂੰ ਸਿੱਧੀ ਸ਼ਹਿ ਜਿਹੜੀ ਹੈਗੀ ਇਹਨਾਂ ਦੀ ਕੇਂਦਰੀ ਲੀਡਰਸ਼ਿਪ ਦੀ ਹੈਗੀ ਹੈ। ਕੇਂਦਰੀ ਲੀਡਰਸ਼ਿਪ ਦੀ ਇਹਨਾਂ ਦੀ ਇੱਕ ਨੀਤੀ ਦੇ ਤਹਿਤ ਹੀ ਇਹ ਇਸ ਤਰ੍ਹਾਂ ਦੇ ਬਿਆਨਾਤ ਦਿੰਦੇ ਨੇ, ਜਿਸ ਨਾਲ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੁੰਦਾ। ਇਹ ਪੰਜਾਬ ਦੇ ਖਿਲਾਫ, ਪੰਜਾਬੀਆਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ, ਸਿੱਖਾਂ ਦੇ ਖਿਲਾਫ ਜਿਹੜਾ ਹੈਗਾ ਇਹ ਜ਼ਹਿਰ ਉਗਲਦੇ ਰਹਿੰਦੇ ਹੈਗੇ ਆ। ਹੁਣ ਵੀ ਜਿਹੜਾ ਬਿਆਨ ਹੈ ਤੁਸੀਂ ਦੇਖੋ, ਉਸ ਬਿਆਨ ਦੇ ਨਾਲ ਪੰਜਾਬ ਵਰਗੀ ਜਿਹੜੀ ਹੈ, ਜਿਹੜਾ ਸਰਹੱਦੀ ਸੂਬਾ ਹੈਗਾ, ਉੱਥੇ ਇਹੋ ਜਿਹੇ ਬਿਆਨ ਦੇਣੇ ਇਹਨਾਂ ਨੂੰ ਸ਼ੋਭਾ ਨਹੀਂ ਦਿੰਦੇ। ਤੇ ਅਸੀਂ ਤੇ ਸਭ ਤੋਂ ਪਹਿਲਾਂ ਗੁਜ਼ਾਰਿਸ਼ ਕਰਦੇ ਹਾਂ ਕਿ ਜਿਹੜੀ ਕੇਂਦਰ ਦੀ ਲੀਡਰਸ਼ਿਪ ਹੈਗੀ ਹੈ BJP ਦੀ, ਉਹ ਸਪਸ਼ਟ ਕਰੇ ਕਿ ਇਹ ਕੰਗਣਾ ਰਨੌਤ ਦਾ ਬਿਆਨ ਆ ਜਾਂ ਉਹਨਾਂ ਦਾ ਬਿਆਨ ਆ।
ਜੀ
ਜੇਕਰ ਇਹ ਕੰਗਣਾ ਰਨੌਤ ਦਾ ਬਿਆਨ ਹੈ ਤਾਂ ਉਹਨਾਂ ਨੂੰ ਘੱਟੋ ਘੱਟ ਉਸਦੀ ਜ਼ੁਬਾਨ ਦੇ ਉੱਤੇ ਲਗਾਮ ਲਾਵੇ ਕਿ ਇਹੋ ਜਿਹੇ ਬਿਆਨ ਜਿਹੜੀ ਉਹ ਕੰਗਣਾ ਰਨੌਤ ਨਾ ਦੇਵੇ।
ਜੀ ਜੀ ਮੈਂ ਤੁਹਾਨੂੰ ਜੀ ਜੀ ਕੰਗਣਾ ਰਨੌਤ ਨੇ ਇਸ ਦਾ ਜਿਹੜਾ ਇੱਕ ਪਹਿਲਾਂ ਹੀ ਇਮੇਜ ਦੇਖ ਚੁੱਕੇ ਆ ਕਿ ਉਹਨਾਂ ਨੂੰ ਥੱਪੜ ਤੱਕ ਜਿਹੜਾ ਇੱਕ ਮੁਲਾਜ਼ਮ ਵੱਲੋਂ ਮਾਰਿਆ ਗਿਆ ਸੀਗਾ, ਬੀਤੇ ਦਿਨ ਦੇਖਿਆ ਗਿਆ। ਹਲੇ ਵੀ ਜਿਹੜਾ ਉਹਨਾਂ ਵੱਲੋਂ ਅਜਿਹਾ ਬਾਰ-ਬਾਰ ਬਿਆਨ ਦਿੱਤੇ ਜਾ ਰਿਹਾ, ਕਾਰਨ ਕੀ ਲੱਗਦੇ ਆ ਤੁਹਾਨੂੰ ਜੀ?
ਦੇਖੋ, ਉਹ ਇੱਕ ਨੀਤੀ ਦੇ ਤਹਿਤ ਹੀ ਹੈ। ਇਹ ਇਕੱਲੀ ਕੰਗਣਾ ਰਨੌਤ ਥੋੜ੍ਹਾ ਜਿਹੜੇ ਕਿ ਪੰਜਾਬ ਦੇ ਕਿਸਾਨਾਂ ਦੇ ਖਿਲਾਫ ਜਾਂ ਪੰਜਾਬੀਆਂ ਦੇ ਖਿਲਾਫ ਬਿਆਨ ਦਿੰਦੇ ਆ। ਇਹਨਾਂ ਦੇ ਬਹੁਤ ਸਾਰੇ ਲੀਡਰ ਨੇ।
ਹੂੰ
ਪਹਿਲਾਂ ਈਵਨ ਸਾਬਕਾ ਮੁੱਖ ਮੰਤਰੀ ਜਿਹੜੇ ਹੈਗੇ ਆ ਹਰਿਆਣੇ ਦੇ, ਉਹ ਬਿਆਨ ਦਿੰਦੇ ਰਹੇ ਨੇ। ਇਹਨਾਂ ਦੇ ਕਈ ਕੇਂਦਰੀ ਮੰਤਰੀ ਇਹੋ ਜਿਹੇ ਬਿਆਨ ਦਿੰਦੇ ਰਹੇ ਨੇ, ਕਿਉਂਕਿ ਜਿਹੜੀ ਹੈ BJP ਨੂੰ ਪੰਜਾਬ ਦੇ ਨਾਲ, ਪੰਜਾਬੀਅਤ ਦੇ ਨਾਲ, ਪੰਜਾਬ ਦੇ ਕਿਸਾਨਾਂ ਦੇ ਨਾਲ ਇੱਕ ਤਰ੍ਹਾਂ ਦੀ ਖੁੰਦਕ ਹੈਗੀ ਹੈ।
ਹੂੰ ਹੂੰ ਜੀ
ਇਹ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਆ ਔਰ ਪੰਜਾਬ ਦੇ ਲੋਕਾਂ ਨੂੰ ਇੱਕ ਅੱਤਵਾਦੀ ਦੱਸ ਕੇ, ਠੀਕ ਹੈ ਨਾ, ਇਦਾਂ ਦਾ ਮਾਹੌਲ ਬਣਾਉਣਾ ਚਾਹੁੰਦੇ ਆ ਪੂਰੇ ਮੁਲਕ ਦੇ ਵਿੱਚ ਵੀ ਜਿਵੇਂ ਸਾਰਾ ਗੁਨਾਹਗਾਰ ਜਿਹੜਾ ਉਹ ਪੰਜਾਬ ਹੀ ਹੋਵੇ।
ਹੂੰ ਤਾਂ ਜਿਵੇਂ ਦੇਖਿਆ ਗਿਆ ਕਿ ਪੰਜਾਬੀਆਂ ਨੇ ਸਭ ਤੋਂ ਵੱਧ ਕੁਰਬਾਨੀਆਂ ਆਜ਼ਾਦੀ ਦੇ ਲਈ ਦਿੱਤੀਆਂ ਜਾਂ ਜੋ ਵੀ ਯੋਗਦਾਨ ਹੁੰਦਾ ਉਸ ਵਿੱਚ ਪੰਜਾਬੀ ਪਹਿਲ ਦੇ ਆਧਾਰ ਤੇ ਖੜਦੇ ਆ, ਫਿਰ ਵੀ ਜਿਹੜਾ ਮੌਕੇ ਦੀਆਂ ਸਰਕਾਰਾਂ ਵੱਲੋਂ ਟਾਰਗੇਟ ਕੀਤਾ ਜਾ ਰਿਹਾ। ਉੱਥੇ ਜੇਕਰ ਦੇਖਿਆ ਜਾਵੇ ਕਿ ਕੰਗਣਾ ਰਨੌਤ ਇੱਕ ਕੋਈ ਆਮ ਲੀਡਰ ਨਹੀਂ ਰਹੇ ਜਾਂ ਆਮ ਬੁਲਾਰੇ ਨਹੀਂ ਰਹੇ, ਐਮਪੀ ਨੇ, ਆਖਰਕਾਰ ਉਹਨਾਂ ਤੇ ਰੋਕ ਕਿਉਂ ਨਹੀਂ ਲਗਾਈ ਜਾ ਰਹੀ? ਉਹਨਾਂ ਤੇ ਕਿਉਂ ਨਹੀਂ ਅਜਿਹੀ ਐਕਸ਼ਨ ਹੋ ਰਿਹਾ ਹੈ ਕਿ ਸਿੱਧੀ ਜਿਹੜੇ ਆ ਉਹਨਾਂ ਦੇ ਜਿਹੜਾ ਉਹਨਾਂ ਤੇ ਵਜਨ ਪਵੇ ਤੇ ਉਹ ਨਾ ਬੋਲਣ ਮੁੜ ਕੇ?
ਦੇਖੋ, ਮੈਂ ਤਾਂ ਤੁਹਾਨੂੰ ਪਹਿਲੇ ਸਪਸ਼ਟ ਕਰ ਰਿਹਾ, ਲਗਾਮ ਕਿਹਨੇ ਲਗਾਉਣੀ ਹੈ? ਉਹਨਾਂ ਦੀ ਕੇਂਦਰੀ ਲੀਡਰਸ਼ਿਪ ਨੇ ਲਗਾਉਣੀ ਹੈ। ਜੇ ਬਾਰ-ਬਾਰ ਉਹ ਬਿਆਨ ਦੇ ਰਹੇ ਨੇ, ਬੰਦੇ ਦੀ ਇੱਕ ਵਾਰੀ ਜ਼ੁਬਾਨ ਫਿਸਲ ਸਕਦੀ ਹੈ, ਇੱਕ ਵਾਰੀ ਗਲਤੀ ਹੋ ਸਕਦੀ ਹੈ। ਜੇਕਰ ਇੱਕ ਇਹ ਜਿਹੜਾ ਹੈਗਾ ਲੀਡਰ ਤੁਹਾਡਾ ਬਾਰ-ਬਾਰ ਬਿਆਨ ਦੇ ਰਿਹਾ ਹੈ ਤੇ ਪਾਰਟੀ ਉਹਨੂੰ ਕੁਝ ਨਹੀਂ ਕਹਿ ਰਹੀ, ਉਹ ਤੇ ਕੋਈ ਲਗਾਮ ਨਹੀਂ ਲਾ ਰਹੀ, ਇਹਦਾ ਸਿੱਧਾ ਜਿਹਾ ਮਤਲਬ ਹੈਗਾ ਕਿ ਇਹ ਬਿਆਨ BJP ਦੀ ਕੇਂਦਰੀ ਲੀਡਰਸ਼ਿਪ ਦੇ ਇਸ਼ਾਰੇ ਤੇ ਦਿੱਤੇ ਜਾ ਰਹੇ ਹੈ ਔਰ BJP ਦੀ ਕੇਂਦਰੀ ਲੀਡਰਸ਼ਿਪ ਹਮੇਸ਼ਾ ਤੋਂ ਪੰਜਾਬ ਦੇ ਜਿਹੜਾ ਖਿਲਾਫ ਖੜੀ ਹੈ, ਨਾ ਕੇਵਲ ਕਿਸਾਨਾਂ ਦੇ ਖਿਲਾਫ ਖੜੀ ਹੈ। ਈਵਨ ਜੇ ਅਸੀਂ ਪੰਜਾਬ ਸਰਕਾਰ ਦੀ ਗੱਲ ਕਰ ਲਈਏ, ਅੱਜ ਸਾਡੇ RDF ਦੀ ਗੱਲ ਕਰ ਲਈਏ, ਸਾਡੇ ਨੈਸ਼ਨਲ ਹੈਲਥ ਮਿਸ਼ਨ ਫੰਡ ਦੀ ਗੱਲ ਕਰ ਲਈਏ, ਸਾਡੇ ਸਰਵ ਸਿੱਖਿਆ ਅਭਿਆਨ ਫੰਡ ਦੀ ਗੱਲ ਕਰ ਲਈਏ, ਗ੍ਰਾਂਟਸ ਇਨ ਏਡਸ ਦੀ ਗੱਲ ਕਰ ਲਈਏ, ਹਰ ਥਾਂ ਦੇ ਉੱਤੇ ਉਹਨਾਂ ਨੇ ਕੱਟ ਲਾ ਕੇ ਪੰਜਾਬ ਦੀ ਯਾਨੀ ਕਿ ਸੰਘੀ ਘੁੱਟੀ ਹੋਈ ਆ, ਪੰਜਾਬ ਨੂੰ ਥੱਲੇ ਲਾਉਣਾ ਚਾਹੁੰਦੇ ਆ।
ਜੀ, ਤਾਂ 26 27 ਵਿੱਚ ਕਹਿੰਦੇ ਪੰਜਾਬ ਤੇ ਅਸੀਂ ਸਰਕਾਰ ਤੱਕ ਬਣਾਉਣੀ ਆ, ਉਹੀ ਪੰਜਾਬ ਜਿਸ ਨੂੰ ਵਾਰ-ਵਾਰ ਟਾਰਗੇਟ ਕੀਤਾ ਜਾ ਰਿਹਾ, ਤਾਂ ਇਹ ਦੋਹਰਾ ਮਾਪਦੰਡ ਕਿਉਂ ਦੁਹਰਾਇਆ ਜਾ ਰਿਹਾ ਜੀ?
ਨਹੀਂ, ਉਹ ਤਾਂ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਨੇ BJP ਦੇ ਵੀ ਉਹ 27 ਦੇ ਵਿੱਚ ਸਰਕਾਰ ਬਣਾਉਣ ਦੀ ਗੱਲਾਂ ਕਰਦੇ ਆ। ਪੰਜਾਬ ਦੇ ਲੋਕਾਂ ਦਾ ਟੈਂਪਰਾਮੈਂਟ ਜਿਹੜਾ ਉਹ ਇਦਾਂ ਦਾ ਨਹੀਂ ਹੈਗਾ। ਪੰਜਾਬ ਦੇ ਲੋਕ ਕਦੇ ਕਿਸੇ ਦੀ ਈਨ ਨਹੀਂ ਮੰਨਦੇ ਹੈਗੇ। ਪੰਜਾਬ ਦੇ ਲੋਕਾਂ ਦੇ ਧੌਣ ਤੇ ਜੇਕਰ ਤੁਸੀਂ ਗੋਡਾ ਰੱਖੋਗੇ, ਉਹਨਾਂ ਨੂੰ ਪਰੇਸ਼ਾਨ ਕਰੋਗੇ, ਤੁਹਾਨੂੰ ਕਦੇ ਇੱਥੇ ਪੰਜਾਬ ਦੇ ਵਿੱਚ ਪੈਰ ਨਹੀਂ ਲੱਗ ਸਕਦੇ। ਔਰ ਦੂਜੀ ਗੱਲ, ਜਿਹੜੀ ਪੰਜਾਬ ਦੀ ਜਿਹੜੀ ਭੂਮੀ ਹੈ ਬੜੀ ਉਪਜਾਊ ਹੈਗੀ ਹੈ, ਬਟ ਪੰਜਾਬ ਦੀ ਭੂਮੀ ਦੇ ਉੱਤੇ ਜਿਹੜੇ ਨਫ਼ਰਤ ਦੇ ਜਿਹੜੇ ਬੀਜ ਆ, ਨਫ਼ਰਤ ਦੀ ਜਿਹੜੀ ਫਸਲ ਹੈਗੀ ਆ, ਉਹ ਪੈਦਾ ਨਹੀਂ ਹੋ ਸਕਦੀ।